ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਖਾਸ ਪਿੰਡ ਸੁਰਸਿੰਘ, ਠੀਕ ਆ ਜੀ। ਤੇ ਤੁਸੀਂ ਜਿਹੜੀ ਵਿਜ਼ਿਟ ਜਿਹੜੀ ਹੈਗੀ ਦੋਸਤੋ ਖਾਸ ਪਿੰਡ ਸੁਰਸਿੰਘ ਕਰਨੀ ਆ, ਬਿਲਕੁਲ ਮਾਣੇ ਮੱਲੀਆਂ ਨੂੰ ਜਿਹੜੀ ਦੋਸਤੋ ਸੜਕ ਜਾਂਦੀ ਆ, ਉਸ ਸੜਕ ਦੇ ਉੱਪਰ ਵੀਰ ਜੋਬਨ ਦਾ ਘਰ ਹੈਗਾ, ਠੀਕ ਹੈ।
ਅਰਸ਼
ਤੇ ਇਸ ਘਰੋਂ ਜਿਹੜੀ ਦੋਸਤੋ ਆਪਾਂ ਇੱਕ ਪਹਿਲੀ ਵੀਡੀਓ ਪਾਈ ਸੀ, ਉਹਦੇ ਵਿੱਚ ਵੀ ਆਪਾਂ ਤੁਹਾਨੂੰ ਦੋ ਮੱਝਾਂ ਝੋਟੀਆਂ ਦਿਖਾਈਆਂ ਸੀ, ਠੀਕ ਆ। ਪਸ਼ੂ ਚੰਗੇ ਨਿਕਲੇ, ਜਿਹੜਾ ਵੀਰ ਲੈ ਕੇ ਗਿਆ ਵਧੀਆ ਰਿਸਪੌਂਸ ਆਇਆ, ਠੀਕ ਹੈ ਜੀ। ਤੇ ਅੱਜ ਵੀਰ ਨੇ ਫਿਰ ਪਸ਼ੂ ਲੈ ਕੇ ਆਂਦੇ ਆ ਦੋ। ਇੱਕ ਬਿਲਕੁਲ ਝੋਟੀ ਦਿਖਾਵਾਂਗੇ ਤੁਹਾਨੂੰ, ਵੱਡੇ ਕੱਦ ਬੁੱਤ ਦੀ ਝੋਟੀ ਆ, ਬਿਲਕੁਲ ਢੁੱਕੀ ਆ, ਤਿਆਰੀ ਦੇ ਵਿੱਚ ਆ, ਸਮਾਂ ਕਿੰਨਾ ਰਹਿੰਦਾ ਸੂਣ ਦੇ ਵਿੱਚ, ਪੂਰੀ ਗੱਲਬਾਤ ਕਰ ਲਾਂਗੇ। ਇੱਕ ਦੋਸਤੋ ਸੂਈ ਸਵਾਈ ਆ, ਠੀਕ ਆ, ਚਾਹੇ ਵੀਰ ਕੋਈ ਮਹੀਨਾ ਕੁ ਮੰਨ ਲਏ ਸਮਾਂ, ਚਾਹੇ ਡੇਢ ਮੰਨ ਲਏ, ਸਵਾ ਮਹੀਨਾ ਮੰਨ ਲਏ, ਇੱਥੇ ਜਿਹੜਾ ਸਮਾਂ ਹੈਗਾ ਬਿਲਕੁਲ ਜਿਹੜਾ ਪੱਕਾ ਦੁੱਧ ਕਿੰਨਾ ਥੱਲੇ ਆ, ਰੈਡੀ ਆ, ਉਹ ਵੀ ਆਪਾਂ ਗੱਲਬਾਤ ਕਰਾਂਗੇ। ਅੱਜ ਪੱਚੀ ਅਪ੍ਰੈਲ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਤਕਰੀਬਨ ਬਾਰਾਂ ਕੁ ਵਜੇ ਦਾ ਜਿਹੜਾ ਦੋਸਤੋ ਦੁਪਹਿਰ ਦਾ ਸਮਾਂ ਹੈਗਾ, ਠੀਕ ਹੈ। ਆਓ ਗੱਲਬਾਤ ਕਰਦੇ ਹਾਂ ਵੀਰ ਜੋਬਨ ਦੇ ਨਾਲ, ਪੁੱਛਾਂਗੇ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸੋ ਹਰ ਵਾਰ ਦੀ ਤਰ੍ਹਾਂ ਦੋਸਤੋ ਇੱਕ ਰਿਕੁਐਸਟ ਆ, ਜਿਹੜਾ ਪਸ਼ੂ ਤੁਹਾਨੂੰ ਚੰਗਾ ਲੱਗੂਗਾ, ਪਸੰਦ ਆਊਗਾ, ਆਪਦੀ ਨਿਰਖ ਪਰਖ ਤਸੱਲੀ ਆ, ਘਰ ਵਿਜ਼ਿਟ ਕਰਕੇ ਇੱਕ ਟਾਈਮ ਦੋ ਟਾਈਮ ਜ਼ਰੂਰ ਚਵਾਈ ਕਰਕੇ ਕਰ ਲਿਓ। ਸੋ ਬਾਕੀ ਇੱਕ ਦੋਸਤੋ ਹੋਰ ਜਿਹੜੀ ਬੇਨਤੀ ਮੇਰੀ ਇਹ ਵੀ ਹੈਗੀ ਆ ਉਹਨਾਂ ਵਪਾਰੀ ਵੀਰਾਂ ਨੂੰ ਵੀ ਆ ਜਿਹੜੇ ਵਪਾਰ ਦਾ ਕੰਮ ਕਰਦੇ ਆ, ਚਾਹੇ ਆਪਣੇ ਤੋਂ ਵੀਡੀਓ ਪਾਉਂਦੇ ਹੋ, ਚਾਹੇ ਤੁਸੀਂ ਹੋਰ ਕਿਸੇ ਵੀ ਚੈਨਲ ਤੋਂ ਪਾਉਂਦੇ ਹੋ, ਵੀ ਜਦੋਂ ਕੋਈ ਸਾਈ ਬਿਆਨਾ ਦੋਸਤੋ ਕਰ ਲੈਂਦਾ, ਤਸੱਲੀ ਗੱਲ ਕਰ ਲੈਂਦਾ ਸਟਾਰਟਿੰਗ ਤੋਂ ਵੀ ਤਸੱਲੀ ਕਰਨੀ ਆ, ਹੈ ਨਾ, ਵੀ ਜੇ ਰਾਤ ਨੂੰ ਸਾਈ ਬਿਆਨਾ ਕਰਦਾ ਸੁਬਾਹ ਤਸੱਲੀ ਕਰਾਉਣੀ ਬਣਦੀ ਹੈ ਤੁਹਾਡੀ ਔਨਲਾਈਨ। ਜੇਕਰ ਤੁਸੀਂ ਵੀਡੀਓ ਕਾਲ 'ਤੇ ਕਿਸੇ ਨੂੰ ਚਵਾਈ ਕਰਾਉਂਦੇ ਪਏ ਹੋ ਅਤੇ ਹੋ ਸਕਦਾ ਵੀ ਅਗਲੇ ਨੂੰ ਚਵਾਈ ਅਨਫਿਟ ਜਾਪੇ, ਨਹੀਂ ਸੈੱਟ ਜਾਪੇ, ਠੀਕ ਆ, ਉਹਦੇ ਵਿੱਚ ਕੋਈ ਫਾਲਟ ਹੋਵੇ ਚੀਜ਼ ਦੇ ਵਿੱਚ, ਤਾਂ ਉੱਥੇ ਜਿਹੜਾ ਦੋਸਤੋ ਸਾਈ ਬਿਆਨਾ ਅਗਲੇ ਬੰਦੇ ਦਾ ਵਾਪਸ ਕਰਨ ਦਾ ਤੁਹਾਡਾ ਫਰਜ਼ ਵੀ ਬਣਦਾ, ਠੀਕ ਹੈ ਜੀ। ਅਤੇ ਬਾਕੀ ਜਿਹੜੇ ਮੇਰੇ ਵੀਰ ਖਾਸ ਘਰੇ ਵਿਜ਼ਿਟ ਕਰ ਸਕਦੇ ਹੋਣ, ਉਹ ਯਾਰ ਤੁਸੀਂ ਜ਼ਰੂਰ ਪਹਿਲ ਦੇ ਆਧਾਰ 'ਤੇ ਘਰੇ ਪਹੁੰਚ ਕਰ ਲਿਆ ਕਰੋ, ਆਪਦੇ ਇੱਕ ਵਾਰੀ ਸਾਈ ਬਿਆਨਾ ਕਰਕੇ ਘਰੇ ਨਰਕ ਪਰਖਾ ਤਸੱਲੀ ਕਰ ਲਿਆ ਕਰੋ। ਕਈ ਵਾਰਾਂ ਵੀਰ ਜਿਹੜੇ ਔਨਲਾਈਨ ਸੌਦਾ ਕਰਦੇ ਨੇ ਉਹ ਪਹੁੰਚ ਵੀ ਨਹੀਂ ਸਕਦੇ ਹੁੰਦੇ ਅਤੇ ਸਾਈ ਬਿਆਨਾ ਜਿਹੜਾ ਦੋਸਤੋ ਕੋਈ ਚਾਰ ਹਜ਼ਾਰ ਪੰਜ ਹਜ਼ਾਰ ਤੱਕ ਵੀ ਕਰ ਲੈਂਦੇ ਆ, ਅਤੇ ਬਾਅਦ ਵਿੱਚ ਵਪਾਰੀ ਵੀਰ ਆ ਉਹਨਾਂ ਨੂੰ ਇੱਕ ਤਾਂ ਜਿਹੜੀ ਸਾਈ ਬਿਆਨਾ ਕੀਤਾ ਹੁੰਦਾ ਉਹ ਨਹੀਂ ਮੋੜਦੇ ਗੇ, ਇੱਕ ਜਿਹੜੀ ਪਸ਼ੂ ਦੇ ਵਿੱਚ ਕੋਈ ਫਾਲਟ ਹੁੰਦਾ ਦੋਸਤੋ ਉਹਦੇ ਕਰਕੇ ਫੋਨ ਚੱਕਣਾ ਬੰਦ ਕਰ ਜਾਂਦੇ ਆ, ਉਹ ਬਾਅਦ ਵਿੱਚ ਭੈਣ ਭਰਾ ਕਈ ਮੈਨੂੰ ਫੋਨ ਲਾਉਂਦੇ ਆ, ਠੀਕ ਆ। ਇਹ ਜ਼ਰੂਰ ਚੀਜ਼ਾਂ ਦਾ ਧਿਆਨ ਰੱਖਿਆ ਕਰੋ ਜੇਕਰ ਆਪਾਂ ਕੰਮ ਲੰਮਾ ਚਲਾਉਣਾ ਦੋਸਤੋ, ਪਸ਼ੂ ਵਪਾਰ ਦਾ ਕੰਮ, ਅਤੇ ਇਹ ਚੀਜ਼ਾਂ ਨੂੰ ਜਿਹੜਾ ਗੁਰੇਜ਼ ਕੀਤਾ ਜਾਵੇ। ਬਿਲਕੁਲ ਸਫਾਈ ਵਾਲੀ ਚੀਜ਼, ਚੰਗੀ ਸਾਫ਼ ਚੀਜ਼ ਆਪ ਖਰੀਦੋ ਤਾਂ ਜੋ ਅੱਗੇ ਕੋਈ ਭੈਣ ਭਰਾ ਲੈ ਕੇ ਜਾਵੇ, ਉਹਨੇ ਘਰੇ ਵੀ ਜਿਹੜੀ ਚੰਗੀ ਚੀਜ਼ ਆਵੇ, ਠੀਕ ਹੈ ਜੀ। ਜਦੋਂ ਆਪਾਂ ਪੈਸਾ ਦੋਸਤੋ ਜਿੰਨਾ ਆਪਾਂ ਕਹਿ ਦਿੰਦੇ ਵੀ ਇਸ ਤੋਂ ਇੱਕ ਪੰਜੀ ਘੱਟ ਨਹੀਂ ਲੈਣੀ ਗੀ, ਉਹ ਪੰਜੀ ਘੱਟ ਜਿਹੜੇ ਵੀਰ ਨਹੀਂ ਦਿੰਦੇ ਗੇ, ਅਤੇ ਉਹ ਫਿਰ ਜਿਹੜਾ ਦੋਸਤੋ ਕਿਸੇ ਤਰ੍ਹਾਂ ਦਾ ਕੋਈ ਮਾੜਾ ਜਾਂ ਖਰਾਬ ਪਸ਼ੂ ਨਹੀਂ ਲੈ ਸਕਦੇ, ਠੀਕ ਆ। ਇਹ ਜ਼ਰੂਰ ਧਿਆਨ ਦੇ ਵਿੱਚ ਰੱਖਿਆ ਕਰੋ, ਰਲ ਮਿਲ ਕੇ ਕੰਮ ਚੱਲਦੇ ਆ ਦੋਸਤੋ। ਬਾਕੀ ਉਹਨਾਂ ਕੋਈ ਕੁਝ ਕੁ ਵਪਾਰੀ ਵੀਰਾਂ ਨੂੰ ਜਿਹੜੀ ਬੇਨਤੀ ਆ ਜੋ ਇਹੋ ਜਿਹੇ ਕੰਮ ਕਰਦੇ ਆ, ਠੀਕ ਆ ਜੀ, ਕਿਸੇ ਦਾ ਸਾਈ ਬਿਆਨਾ ਰੱਖਣ ਦੀ ਕੋਈ ਲੋੜ ਨਹੀਂ ਜੇਕਰ ਉਹ ਕਿਸੇ ਦੱਸੀ ਗਈ ਚੀਜ਼ ਦੇ ਵਿੱਚ ਫਾਲਟ ਕੱਢਦਾ ਜਾਂ ਕੋਈ ਕਮੀ ਪੇਸ਼ੀ ਹੁੰਦੀ ਹੈ ਪਸ਼ੂ ਦੇ ਵਿੱਚ, ਠੀਕ ਆ। ਆਓ ਕਰਦੇ ਹਾਂ ਬਾਈ ਵੀਰ ਅਰਸ਼ ਦੇ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਅੱਜ ਕੀ ਇਨਫੋਰਮੇਸ਼ਨ ਆ ਇਹਨਾਂ ਪਸ਼ੂਆਂ ਦੀ, ਠੀਕ ਆ। ਸਭ ਤੋਂ ਪਹਿਲਾਂ ਵੀਰ ਅਰਸ਼, ਕੀ ਹਾਲ ਚਾਲ ਨੇ?
ਵਧੀਆ ਵੀਰ ਜੀ, ਤੁਸੀਂ ਸੁਣਾਓ, ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਠੀਕ ਠਾਕ ਭਰਾ।
ਤੇ ਅਰਸ਼ ਭਾਈ ਹੋਰ ਪਸ਼ੂ ਅੱਜ ਕਿੰਨੇ ਆਪਣੇ ਕੋਲ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ? ਪਹੂ ਵੀਰ ਜੀ ਆਪਣੇ ਕੋਲ ਦੋ ਹੈ।
ਦੋ ਪਸ਼ੂ ਆ, ਠੀਕ ਆ।
ਹਾਂਜੀ।
ਤੇ ਇੱਕ ਤਾਂ ਬਿਲਕੁਲ ਜਿਹੜੀ ਝੋਟੀ ਸੂਈ ਸਵਾਈ ਆ, ਇੱਕ ਹਜੇ ਕੱਚੀ, ਮਤਲਬ ਕਿ ਕੱਚੀ, ਦਿਨ ਕਿੰਨੇ ਕੁ ਲੈ ਜੂਗੀ?
ਹਾਂਜੀ। ਉਹ ਵੀਰ ਜੀ ਦਿਨ ਦਸ ਕੁ ਲੈ ਜੂਗੀ।
ਦਸ ਕੁ ਲੈ ਜੂਗੀ।
ਹਾਂਜੀ।
ਅਰਸ਼ ਵੀਰੇ, ਆਹ ਲੋਕੇਸ਼ਨ ਦਾ ਤੁਸੀਂ ਆਪ ਵੀ ਖੁਦ ਦੱਸ ਦਿਓ, ਮਤਲਬ ਕਿ ਜਦੋਂ ਆਪਾਂ ਸੁਰ ਸਿੰਘ ਪਿੰਡ ਵਿਜ਼ਿਟ ਕਰ ਲਈ ਕਿਸੇ ਭੈਣ ਭਰਾ ਨੇ, ਵੈਸੇ ਤਾਂ ਨੰਬਰ ਚੱਲਦੇ ਹੁੰਦੇ ਆ ਵੀ ਬੰਦਾ ਫੋਨ ਲਗਾ ਕੇ ਐਡਰੈਸ 'ਤੇ ਪਹੁੰਚ ਹੀ ਜਾਂਦਾ ਹੈ, ਤੇ ਫਿਰ ਵੀ ਜਿਹੜੀ ਆਪਣੇ ਸੁਰ ਸਿੰਘ ਤੋਂ
ਹਾਂਜੀ। ਹਾਂਜੀ। ਵੀਰ ਜੀ ਇਹ ਮਾਣੇ ਸੁਰ ਸਿੰਘ, ਖਾਸ ਸੁਰ ਸਿੰਘ ਆ ਗਏ ਮਾਣੇ ਮੱਲੀਆਂ ਵਾਲੇ ਰੋਡ ਤੇ ਆਉਣਾ ਵੀਰ ਜੀ, ਉੱਥੇ ਆਪਣਾ ਬੈਗ ਹੈ ਮਤਲਬ
ਘਰ ਹੈਗਾ, ਮਤਲਬ ਕਿ ਕਿਲੋਮੀਟਰ ਹੀ ਸਾਰਾ ਆਉਣਾ ਪੈਂਦਾ ਹੋਊਗਾ, ਦੋ ਕੁ ਕਿਲੋਮੀਟਰ ਸੁਰ ਸਿੰਘ ਤੋਂ, ਠੀਕ ਆ।
ਦੋ ਕੁ ਕਿਲੋਮੀਟਰ ਆਉਂਦਾ ਪੈਂਦਾ ਵੀਰ ਜੀ। ਹਾਂਜੀ। ਹਾਂਜੀ।
ਲਓ ਵੀ ਦੋਸਤੋ, ਵੀਰ ਅਰਸ਼ ਦਾ ਕੰਮ ਜਿਹੜਾ ਪਸ਼ੂ ਵਪਾਰ ਦਾ ਹੈ, ਠੀਕ ਆ, ਤੇ ਕੰਮ ਤਾਂ ਕਾਫੀ ਸਮੇਂ ਤੋਂ ਕਰਦੇ ਆ ਵੀਰ, ਤੇ ਪਰ ਜਿਹੜਾ ਦੋਸਤੋ ਵੀਡੀਓ ਆਪਣੀ ਸੈਕਿੰਡ ਹੈ, ਦੂਜੀ ਵੀਡੀਓ ਇਸ ਘਰੋਂ ਪੈ ਰਹੀ ਆ। ਤੇ ਅਰਸ਼ ਬਾਈ, ਪਹਿਲੇ ਨੰਬਰ ਤੇ ਜਿਹੜੀ ਇਹ ਝੋਟੀ ਆ, ਇੱਥੋਂ ਸਟਾਰਟ ਕਰ ਲਈਏ, ਕੀ ਇਨਫੋਰਮੇਸ਼ਨ ਹੈ ਜੀ?
ਇਹਦੇ ਥੱਲੇ ਵੀਰ ਜੀ ਦੁੱਧ ਸੀ ਪਹਿਲਾਂ ਬਾਰਾਂ ਬਾਰਾਂ ਗਿਆਰਾਂ ਕਿਲੋ ਸੀ ਵੀਰ ਜੀ।
ਅੱਛਾ ਜੀ,
ਬੱਚਾ ਆਪਣੇ ਤੋਂ ਆ ਕੇ ਮਰਿਆ ਵਾ ਤੇ ਥੋੜਾ ਜਿਹਾ ਹੇਰਵਾ ਕਰ ਗਈ ਆ।
ਹਾਂਜੀ,
ਹੁਣ ਆਪਾਂ ਉਸ ਹਿਸਾਬ ਕਿਤਾਬ ਨਾਲ ਹੀ ਦੇਣੀ ਆ ਵੀਰ ਜੀ।
ਠੀਕ ਆ ਜੀ, ਠੀਕ ਆ,
ਹਾਂਜੀ। ਹੁਣ ਵੀਰ ਜੀ ਇਹਦੇ ਥੱਲੇ ਪੱਕਾ ਦੁੱਧ ਜਿਹੜਾ ਨੈਟ ਆ ਅੱਠ ਕਿਲੋ ਆ, ਦੋਵੇਂ ਟਾਈਮ ਵੀਰ ਜੀ ਭਾੜੇ ਤੇ ਮਿਲਦੀ ਜੀ।
ਹੂੰ, ਠੀਕ ਹੈ, ਪਹਿਲਾਂ ਨੇ।
ਪਹਿਲਣ ਝੋਟੀ ਸੂਈ ਜੀ। ਹਾਂਜੀ।
ਤੇ ਸਮਾਂ ਕਿੰਨਾ ਦੱਸਿਆ ਜੀ?
ਸਮਾਂ ਵੀਰ ਜੀ ਕਰੀਬਨ ਇਹਨੂੰ ਦੋ ਮਹੀਨੇ ਹੋ ਗਏ ਜੀ।
ਦੋ ਮਹੀਨੇ, ਮਤਲਬ ਜਿਹੜਾ ਸਹੀ ਕਰੈਕਟ ਹੈ ਨਾ।
ਹਾਂਜੀ। ਸਹੀ ਵੀਰ ਜੀ, ਕਰੈਕਟ ਗੱਲ।
ਤੇ ਬਾਕੀ ਹੁਣ ਜਿਹੜਾ ਕਿਸੇ ਭੈਣ ਭਰਾ ਵੀਰ ਨੇ ਕਿਸੇ ਚਵਾਈ ਕਰ ਲੈਣੀ ਆ ਦੋ ਟਾਈਮ।
ਆਪਦੀ ਵੀਰ ਜੀ ਆ ਕੇ ਦੋ ਟਾਈਮ ਤਸੱਲੀ ਕਰੇ, ਜਿਹੜਾ ਮਰਜ਼ੀ ਵੀਰ ਭਰਾ ਆਪਦੀ ਆ ਕੇ ਦੋ ਟਾਈਮ ਤਸੱਲੀ ਕਰੇ, ਰਹਿਣ ਸਹਿਣ ਨੂੰ ਜਗ੍ਹਾ ਦੇਵਾਂਗੇ।
ਹਾਂਜੀ, ਬਿਲਕੁਲ ਜੀ, ਬਿਲਕੁਲ,
ਹਾਂਜੀ। ਦੋ ਟਾਈਮ ਚੋਵੇ, ਆਪਦੀ ਤਸੱਲੀ ਕਰੇ, ਜੇ ਪਸੰਦ ਹੋਵੇ ਤੇ ਖੜ ਸਕਦਾ, ਜੇ ਨਾ ਪਸੰਦ ਹੋਵੇ ਜਿਹੜਾ ਕੋਈ ਵੀਰ ਖਾਤੇ 'ਚ ਸਾਈ ਬਿਆਨਾ ਪਾਊਗਾ ਤਾਂ ਉਸੇ ਵੇਲੇ ਵਾਪਸ ਹੋਊਗਾ। ਜੇ ਮੰਨ ਲਓ ਘਰ ਆ ਕੇ ਨਾ ਪਸੰਦ ਹੋਵੇ ਤੇ ਉਸੇ ਵੇਲੇ ਉਹਦੇ ਵਾਪਸ ਹੋਊਗਾ।
ਹੂੰ, ਬਿਲਕੁਲ ਬਿਲਕੁਲ।
ਹਾਂਜੀ।
ਬਾਕੀ ਦੋਸਤੋ ਜਿਹੜਾ ਤੁਸੀਂ ਆਪਦਾ ਫੈਸਲਾ ਪਹਿਲਾਂ ਇੱਕ ਵਾਰੀ ਚੀਜ਼ ਦੇਖ ਲਿਆ ਕਰੋ। ਕਈ ਵੀਰ ਬਾਅਦ ਵਿੱਚ ਬਹਾਨਾ ਲਾਉਂਦੇ ਆ ਵੀ ਚੀਜ਼ ਛੋਟੀ ਆ, ਛੋਟੀ ਵੱਡੀ ਦਾ ਜਿਹੜਾ ਨਿਰਣਾ ਪਹਿਲਾਂ ਲੈ ਲਿਆ ਕਰੋ, ਬਾਅਦ ਵਿੱਚ ਸਾਈ ਬੈਨਾ ਪਾਇਆ ਕਰੋ। ਇੱਕ ਵਾਰੀ ਨਹੀਂ ਦੋ ਵਾਰੀ ਵੀਡੀਓ ਨੂੰ ਦੇਖ ਲਿਆ ਕਰੋ ਧਿਆਨ ਦੇ ਨਾਲ, ਠੀਕ ਆ, ਪੂਰੀ ਇਨਫੋਰਮੇਸ਼ਨ ਸਮਝ ਲਿਆ ਕਰੋ। ਕਈ ਵੀਰ ਕੀ ਕਰਦੇ ਆ, ਮਾੜੀ ਜਿਹੀ ਜਦੋਂ ਕੋਈ ਸਕਰੀਨ 'ਤੇ ਚੀਜ਼ ਵਹਿੜ ਚੱਲਦੀ ਆ ਜਾਂ ਮੱਝ ਝੋਟੀ ਚੱਲਦੀ, ਉਸੇ ਟਾਈਮ ਚੁੱਕ ਕੇ ਫੋਨ ਲਾ ਦਿੰਦੇ ਹੋ ਅਤੇ ਗੱਲ ਕੋਈ ਤੁਹਾਨੂੰ ਪਤਾ ਨਹੀਂ ਹੁੰਦੀ ਕਿ ਵੀ ਤੁਸੀਂ ਸਾਈ ਬਿਆਨਾ ਕਰ ਦਿੰਦੇ ਹੋ। ਉਹ ਬਾਅਦ ਵਿੱਚ ਤੁਸੀਂ ਕੋਈ ਵੀਡੀਓ ਫਿਰ ਇੱਕ ਦੋ ਵਾਰੀ ਚੰਗੀ ਤਰ੍ਹਾਂ ਵੇਖਦੇ ਹੋ, ਉਹਦੇ ਵਿੱਚ ਤੁਹਾਨੂੰ ਲੱਗਦਾ ਵੀ ਆਹ ਨਹੀਂ ਤੇ ਐਂ ਸੀਗਾ, ਫਿਰ ਤੁਸੀਂ ਕਹਿੰਦੇ ਵੀ ਭਾਜੀ ਸਾਈ ਵਾਪਸ ਪਾ ਦਿਓ, ਠੀਕ ਆ। ਉਹ ਮੇਰਾ ਵੀਰ ਪਹਿਲਾਂ ਨਿਰਣਾ ਉਹਦਾ ਡਿਸੀਜਨ ਪਹਿਲਾਂ ਲੈ ਲਿਆ ਕਰੋ ਵੀ ਸਾਈ ਬਿਆਨਾ ਪਾਉਣਾ ਜਾਂ ਕਿਵੇਂ ਆ, ਠੀਕ ਆ। ਆਹ ਚੀਜ਼ ਹੈ ਝੋਟੀ ਆ, ਮੈਂ ਜਦੋਂ ਕਹਿ ਦਿੰਦਾ ਵੀ ਪੂਰੀ ਫੱਬ ਦੀ ਝੋਟੀ ਆ, ਸੋਹਣੀ ਕੱਦ ਕਾਠੀ ਦੀ ਆ, ਅਤੇ ਆਲਮੋਸਟ ਜਿਹੜੀ ਦੋਸਤੋ ਦੱਸੀ ਗਈ ਚੀਜ਼ ਆ ਉਹ ਬਿਲਕੁਲ ਉਹਦੇ ਨੇੜੇ ਤੇੜੇ ਹੀ ਹੁੰਦੀ ਆ। ਅਤੇ ਹੁਣ ਅੱਠ ਕਿਲੋ ਆਪਾਂ ਚਵਾ ਦਾਂਗੇ ਜੀ, ਹੈ ਨਾ?
ਅੱਠ ਕਿਲੋ ਪੱਕਾ ਵੀਰ ਜੀ ਨੈਟ, ਜਿਹੜਾ ਮਰਜ਼ੀ ਆਪਦੀ ਆ ਕੇ ਦੋ ਟਾਈਮ ਤਸੱਲੀ ਕਰੇ, ਜਿਹੜਾ ਮਰਜ਼ੀ ਆਵੇ ਵੀਰ ਜੀ।
ਠੀਕ ਆ ਜੀ, ਠੀਕ ਆ।
ਹਾਂਜੀ।
ਬਾਕੀ ਇਹਨੂੰ ਅਰਸ਼ ਵੀਰੇ ਖੁੱਲ੍ਹ ਕੇ ਤੋਰੀਏ।
ਲਓ ਵੀ
ਬਾਕੀ ਜਦੋਂ ਦੋਸਤੋ ਕੋਈ ਮਾਲਕ ਕਹਿੰਦਾ ਵੀ ਆਪਦੀ ਘਰੇ ਆ ਕੇ ਤਸੱਲੀ ਕਰੋ, ਫਿਰ ਉੱਥੇ ਤੁਹਾਡੀ ਵੀ ਗਲਤੀ ਆ ਵੀ ਜਦੋਂ ਤੁਸੀਂ ਔਨਲਾਈਨ ਚੀਜ਼ਾਂ ਮੰਗਾਉਂਦੇ ਹੋ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਫਿਰ ਉਤਾਰ ਚੜ੍ਹਾਅ ਵਾਲੀਆਂ ਗੱਲਾਂ ਵੇਖਣ ਦੇ ਵਿੱਚ ਨਜ਼ਰ ਆਉਂਦੀਆਂ ਨੇ। ਆਓ ਜਦੋਂ ਘਰੇ ਤਸੱਲੀ ਆਪਦੀ ਕਰੋ, ਜਿਹਨੇ ਵੀਰ ਨੇ ਪੈਸੇ ਖਰਚ ਕਰਨੇ ਆ ਆਪਦੀ ਇੱਕ ਟਾਈਮ ਜਦੋਂ ਮਾਲਕ ਕਹਿੰਦਾ, ਓਨਰ ਕਹਿੰਦਾ ਵੀ ਇੱਕ ਟਾਈਮ ਚੁਆਈ ਕਰੋ, ਦੋ ਟਾਈਮ ਚੁਆਈ ਕਰੋ, ਉੱਥੇ ਫਿਰ ਤੁਹਾਡੀ ਜਿਹੜੀ ਆ ਦੋਸਤੋ ਢਿੱਲ ਵੀ ਹੈਗੀ ਆ। ਜਿਹੜੇ ਵੀਰ ਬਾਹਲੇ ਬਿਜੀ ਨੇ ਉਹਨਾਂ ਦਾ ਮੈਂ ਕੁਛ ਕਹਿ ਨਹੀਂ ਸਕਦਾ ਗਾ, ਜਿਹੜੇ ਨੋਰਮਲ ਵੀਰ ਕੋਈ ਫ੍ਰੀ ਹੁੰਦੇ ਆ ਉਹ ਤਾਂ ਤੁਸੀਂ ਪਹੁੰਚ ਕਰ ਦਿਆ ਕਰੋ ਇੱਥੇ।
ਠੀਕ ਆ ਜੀ। ਆਹ ਥਣ ਲੇਵਾ ਦੋਸਤੋ, ਬਾਕੀ ਥਣ ਲੇਵਾ ਬਿਲਕੁਲ ਪੱਧਰ ਹੈਗਾ। ਥਣ ਥੁਣ ਤੁਸੀਂ ਵੇਖੋਗੇ ਤਾਂ ਬਿਲਕੁਲ ਮੁੱਠੀ ਵਾਲਾ ਥਣ, ਠੀਕ ਆ। ਚਵਾਈ ਵੀਰਾਂ ਦਾ ਵੀ ਬੇਸ਼ੱਕ ਵੱਧ ਹੀ ਹੋਵੇ, ਪਰ ਤੁਸੀਂ ਅੱਠ ਕਿੱਲੋ ਜਿਹੜਾ ਮੰਨ ਕੇ ਕਿਸੇ ਵੀਰ ਨੇ ਸੌਦਾ ਕਰਨਾ, ਠੀਕ ਆ, ਇਸ ਝੋਟੀ ਦਾ। ਬਾਕੀ ਸ਼ਕੀਨੀ ਸ਼ਕੂਨੀ ਵੇਖੋ ਪੂਰੀ ਆ, ਠੀਕ ਆ। ਤੇ ਝੋਟੀ ਇਹ ਸੂਈ ਵੀ ਪਹਿਲਣੀ ਹੈ ਨਾ ਜੀ?
ਹਾਂਜੀ ਵੀਰ ਜੀ।
ਪਹਿਲਣੀ ਝੋਟੀ ਹੈ।
ਦੁੱਧ ਵੀਰ ਜੀ ਫੇਰ ਜਿੱਦਾਂ ਉਸੇ ਥਾਂ ਤੇ ਜਾਊਗੀ ਵੀਰ ਜੀ।
ਠੀਕ ਆ,
ਹਾਂਜੀ, ਦੁੱਧ ਹੁਣ ਉਸੇ ਥਾਂ ਤੇ ਜਾਊਗੀ ਵੀਰ ਜੀ। ਹੁਣ ਏਦਾਂ ਥਾਪੀ ਮਾਰ ਕੇ ਥੱਲੇ ਬਹਿ ਦਾ ਧਾਰ ਲੈਂਦੀ, ਉਸੇ ਵੇਲੇ ਪਸਮਾਂ ਦੀ, ਬਹੁਤ ਠੰਡੀ ਹੈ ਵੀਰ ਜੀ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਦੋ ਕੁ ਦਿਨ ਵੀਰ ਜੀ ਕੀਤਾ ਹੈ।
ਉਹ ਫਿਰ ਉੱਪਰੀ ਜਗ੍ਹਾ ਦਾ ਪਸ਼ੂ ਕਰ ਹੀ ਜਾਂਦਾ।
ਹਾਂਜੀ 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 ਵੀਰ ਜੀ।
ਲਓ ਵੀ ਭਰਾਵੋ, ਆਹ ਦੇਖੋ, ਠੀਕ ਆ ਜੀ। ਥਣ ਥੁਣ ਜਿਹੜਾ ਦੋਸਤੋ ਬਹੁਤ ਵਧੀਆ, ਠੀਕ ਆ, ਤੇ ਬਿਲਕੁਲ ਮੁੱਠੀ ਵਾਲਾ ਥਣ ਆ ਤੇ ਚਵਾਈ ਵੀਰਾਂ ਦਾ ਵੀ ਚੰਗੀ ਆ। ਬਾਕੀ ਕੋਈ ਕਿਸੇ ਤਰ੍ਹਾਂ ਦਾ ਕੋਈ ਭੂਰ ਛੱਟਾ ਤਾਂ ਨਹੀਂ ਹੈਗਾ ਵੀਰ?
ਮੈਂ ਨਾ ਬਿਲਕੁਲ ਵੀਰ ਜੀ, ਜੇ ਭੂਰ ਛੱਟਾ ਹੋਊਗਾ ਤੇ ਆਪਾਂ ਗਰੰਟੀ ਦੇਵਾਂਗੇ ਵੀਰ ਜੀ।
ਹਾਂ, ਬਿਲਕੁਲ ਬਿਲਕੁਲ। ਲਓ ਵੀ ਭਰਾਵੋ, ਇਹ ਝੋਟੀ ਆ ਵੀਰ ਅਰਸ਼ ਦੇ ਕੋਲ। ਤੇ ਅਰਸ਼ ਭਰਾ, ਇਹਦਾ ਕਿੰਨਾ ਕੁ ਡਿਮਾਂਡ, ਕੀ ਮੁੱਲ ਕੀ ਰੱਖਿਆ ਫਿਰ?
ਵੀਰ ਜੀ ਆਪਾਂ ਹਾਂ ਨਾ ਹੀ ਪਚਵੰਜਾ ਹਜ਼ਾਰ ਦੀ ਦੇਣੀ, ਉਹਦੇ ਵਿੱਚ ਥੋੜਾ ਘਣਾ ਮਾਨਤਾਨ ਹੋਊਗਾ ਵੀਰ ਜੀ।
ਪਚਵੰਜਾ ਦੇ।
ਹਾਂਜੀ, ਕਈ ਹੋਰ ਵੀ ਬੇਨਤੀ, ਕਈ ਵੀਰ ਮੰਨ ਲਓ ਇੰਨਾ ਰੇਟ ਕਰਦੇ, ਕੋਈ ਚਾਲੀ ਪੰਤਾਲੀ ਤੋਂ ਤੁਰਦਾ ਉਹ ਵੀਰ ਜੀ ਆਪਾਂ ਮੰਗਦੇ ਹੀ ਉਹਨੇ ਜਿੰਨੇ ਲੈਣੇ ਆ।
ਹੂੰ ਬਿਲਕੁਲ
ਹਾਂਜੀ, ਤੇ ਦੂਜੀ ਗੱਲ ਇਹ ਵੀਰ ਜੀ, ਹਰ ਕੋਈ ਕਹਿੰਦਾ ਵੀ ਇੱਥੇ ਪਹੁੰਚਾਓ, ਉੱਥੇ ਨਹੀਂ। ਜਿੰਨੇ ਵੀਰ ਨੇ ਲੈਣੀ ਆ ਆਪਦਾ ਸਾਈ ਬਿਆਨਾ ਪਾ ਦੇ ਤੇ ਇੱਥੇ ਆ ਕੇ ਆਪਦੀ ਤਸੱਲੀ ਕਰੇ, ਜੇ ਨਾ ਪਸੰਦ ਹੋਊਗੀ ਉਹਦਾ ਸਾਈ ਬਿਆਨਾ ਵਾਪਸ ਹੋਊਗਾ।
ਬਿਲਕੁਲ,
ਜਿਹੜਾ ਕੋਈ ਵੀਰ ਭਰਾ ਕਹਿੰਦਾ ਵੀ ਇੱਥੇ ਛੱਡ ਕੇ ਜਾਓ, ਉਹ ਕੰਮ ਨਹੀਂ ਜੀ ਵੀਰ ਜੀ ਹੈਗਾ।
ਹਾਂ ਬਿਲਕੁਲ।
ਹਾਂਜੀ
ਬਾਕੀ ਦੋਸਤੋ, ਇਕੱਲੇ ਵਪਾਰੀ ਦੀ ਮੈਂ ਗਲਤੀ ਨਹੀਂ ਕਹਿੰਦਾ ਗਾ, ਇੱਥੇ ਪੰਜੇ ਉਂਗਲਾਂ ਬਰਾਬਰ ਨਹੀਂ ਹੈਗੀਆਂ। ਕਈ ਵੀਰ ਚੀਜ਼ ਮੰਗਾ ਲੈਂਦੇ ਆ ਵੀ ਇੱਥੇ ਸਾਈ ਬਿਆਨਾ ਵੀ ਨਹੀਂ ਕਰਦੇ, ਵੀ ਇੱਥੇ ਚੀਜ਼ ਪੁੱਜਦੀ ਕਰ ਦਿਓ। ਇਸ ਤਰ੍ਹਾਂ ਦੋਸਤੋ ਕੌਣ ਪੁੱਜਦੀ ਕਰ ਸਕਦਾ ਚੀਜ਼? ਲੱਖਾਂ ਦਾ ਮਾਲ ਕੋਈ ਨਹੀਂ ਪੁੱਜਦਾ ਕਰਦਾ। ਇਹੋ ਜਿਹੇ ਫਰੋਡ ਬੰਦੇ ਹੁੰਦੇ ਆ, ਇਹੋ ਜਿਹੇ ਫਰੋਡ ਬੰਦਿਆਂ ਤੋਂ ਬਚਿਆ ਜਾਵੇ ਜਿਹੜੇ ਕਹਿੰਦੇ ਆ ਵੀ ਚੀਜ਼ ਪੁੱਜਦੀ ਕਰ ਦਿਓ। ਇਹ ਪੈਸੇ ਸਾਰੇ ਗਿਣ ਕੇ ਇੱਥੇ ਦੇਵਾਂਗੇ। ਮੈਂ ਜਿਹੜਾ ਦੋਸਤੋ ਇਸ ਮਾਧਿਅਮ ਦੇ ਰਾਹੀਂ, ਆਪਣੇ ਚੈਨਲ ਦੇ ਰਾਹੀਂ ਇੱਕ ਅਪੀਲ ਕਰਨਾ ਚਾਹੁੰਦਾ ਵੀ ਕਦੇ ਵੀ ਆਪਣੇ ਕਿੱਲੇ ਦੇ ਉੱਪਰ ਰਕਮ ਗਿਣੇ ਬਿਨਾਂ ਪਸ਼ੂ ਨਾ ਖੋਲ੍ਹਣ ਦਿਓ ਕਿਸੇ ਨੂੰ ਵੀ। ਇਹ ਇੱਕ ਬੇਨਤੀ ਹੈ ਮੇਰੀ। ਚਾਹੇ ਕੋਈ ਦੋ ਤਿੰਨ ਹਜ਼ਾਰ ਸਾਈ ਕਰਕੇ ਵੀ ਮੰਗਾਉਂਦਾ, ਬਾਕੀ ਪੇਮੈਂਟ ਕਹਿੰਦਾ ਵੀ ਉੱਥੇ ਦੇ ਦਾਂਗੇ, ਉਹ ਵੀ ਨਾ ਤੁਸੀਂ ਪਹੁੰਚਾਓ, ਠੀਕ ਹੈ ਜੀ। ਫਰੋਡ ਬੰਦੇ ਵੀ ਬਹੁਤ ਬੈਠੇ ਆ, ਸਾਧ ਬੰਦੇ ਵੀ ਹੈਗੇ ਤੇ ਫਰੋਡ ਵੀ ਹੈਗੇ ਆ। ਤੇ ਅਰਸ਼ ਵੀਰੇ, ਇੱਕ ਤਾਂ ਝੋਟੀ ਆ ਗਈ ਬਈ ਵੱਡੀ ਪੂਰੀ ਹਾਥੀ ਜਿੱਡੀ ਹੈ।
ਹਾਂਜੀ ਵੀਰ ਜੀ। ਵੀਰ ਜੀ ਇਹਨੇ ਦੂਜੇ ਸੂਏ ਸੂਣਾ ਬਿਲਕੁਲ ਨੈਟ।
ਹਾਂਜੀ,
ਆਪਾਂ ਜਿੱਤੋਂ ਲਿਆਂਦੀ ਉਹਨਾਂ ਕਿਹਾ ਵੀ ਪਹਿਲਾਂ ਨੇ ਚੌਦਾਂ ਲੀਟਰ ਦੁੱਧ ਦਿੱਤਾ ਜੀ, ਪਰ ਦੁੱਧ ਵੀਰ ਜੀ ਪਾਏ ਦਾ।
ਅੱਛਾ ਜੀ। ਹੂੰ
ਬਾਕੀ ਵੀਰ ਜੀ ਕਰਤੂਤਣਾ ਜਾਪਦੀ ਵੀ ਆ ਵੀ ਦੁੱਧ ਸੋਲਾਂ ਸਤਾਰਾਂ ਕਿਲੋ ਐਕਟੀ ਝੋਟੀ ਕੱਢੂਗੀ।
ਹੂੰ
ਬਾਕੀ ਵੀਰ ਜੀ ਤੁਹਾਡੇ ਸਾਹਮਣੇ ਆ ਸਭ ਕੁਝ, ਆਪਾਂ ਵਿਖਾ ਦੇਣਾ। ਜੇ ਦਿਨ ਵੀਰ ਜੀ ਦਸ ਲੈਂਦੀ ਹੈ।
ਦਸ ਲੈਂਦੀ ਹੈ।
ਹਾਂਜੀ, ਸੂਆ ਵੀਰ ਜੀ ਪੱਕਾ ਨੈਟ ਦੂਜਾ ਜੀ।
ਅਰਸ਼ ਵੀਰੇ, ਸੂਆ ਦੂਜਾ ਹੀ ਸੂਗੀ? ਦੂਜਾ।
ਹਾਂਜੀ,
ਆਹ ਕਰੋ ਚੈੱਕ ਵੀ, ਠੀਕ ਆ। ਬਾਕੀ ਦੋਸਤੋ ਮੈਂ ਤੁਹਾਨੂੰ ਜਿਵੇਂ ਜਿਵੇਂ ਪਿੱਛੇ ਦਿਖਾਊਂਗਾ ਨਾ ਵੀ ਆਹ ਵੇਖੋ, ਵੀ ਜਦੋਂ ਆਪਾਂ ਕਹਿ ਦਈਏ ਨਾ ਵੀ ਥੱਬਿਆਂ ਦੇ ਥੱਬੇ ਕਹੀਦੇ ਆ, ਵੀ ਉਹ ਤੋਂ ਸਮਝ ਲੱਗ ਜਾਂਦੀ ਵੀ ਪੂਰੀ ਪਲੀ ਪਲਾਈ ਜਿਹੜੀ ਦੋਸਤੋ ਇਹ ਝੋਟੀ ਆ। ਤੇ ਨਾਲ ਹੀ ਅਰਸ਼ ਵੀਰੇ ਇਹਨੂੰ ਖੋਲ ਲੈ ਇੱਕ ਵਾਰੀ, ਦੋ ਤਿੰਨ ਗੇੜੇ ਕਢਾਈਏ ਬਾਹਰ ਨੂੰ।
ਲਓ ਵੀਰ ਜੀ।
ਤੇ ਦਸ ਕੁ ਦਿਨ ਹਜੇ ਸਮਾਂ ਲਿਜਾਂਦੀ ਆ, ਠੀਕ ਆ। ਬਾਕੀ ਅੱਗੋਂ ਜਿਸ ਘਰੋਂ ਲਈ ਆ, ਖਰੀਦੀ ਆ, ਉਹਨਾਂ ਚੰਗੀ ਜਿਹੜੀ ਖਾਸੀ ਆ ਤਸੱਲੀ ਦਿੱਤੀ ਆ ਵੀ ਮਿਲਕ ਚੰਗੇ ਮਿਲਕ ਲਾਈਨ ਵਾਲੀ ਜਿਹੜੀ ਇਹ ਦੋਸਤੋ ਮੱਝ ਆ, ਠੀਕ ਆ। ਬਾਕੀ ਝੋਟੀ ਤੁਸੀਂ ਮੰਨ ਸਕਦੇ ਹੋ ਕਿਉਂਕਿ ਦੂਜਾ ਸੂਆ ਸੂਣਾ ਤੇ ਬਿਲਕੁਲ ਇੱਕ ਆ ਵੇਖੋ ਤੁਸੀਂ ਬਾਡੀ ਬਣਤਰ ਵੇਖੋ, ਸਟਰਕਚਰ ਵੇਖੋ। ਥੋੜਾ ਜਿਹਾ ਉਹਨੂੰ ਤੋੜ ਲਈਏ ਲੰਮਾ। ਹਾਂਜੀ, ਆਹ ਦੇਖੋ ਵੀ ਪੂਰੀ ਵੱਡੀ ਹਾਈਟ ਆ, ਚੌੜੀ ਤੁਸੀਂ ਵੇਖੋਗੇ ਦੋਸਤੋ ਤੇ ਪਿੱਛੇ ਵੇਖੋ ਥੱਬਿਆਂ ਦੇ ਥੱਬੇ, ਠੀਕ ਆ ਜੀ, ਪਿੱਠ ਪੁੱਠਾ ਲੱਗਾ। ਤੇ ਆਹ ਵੇਖੋ ਹਵਾਨੇ ਦੀ ਬਣਤਰ ਤੇ ਫੇਸ ਕੁਆਲਿਟੀ ਤੁਸੀਂ ਆਹ ਵੇਖੋ, ਠੀਕ ਹੈ ਜੀ, ਵੀ ਪੂਰੀ ਪਲੀ ਪਲਾਈ ਦੋਸਤੋ, ਐਕਸਟਰਾ ਹੈਵੀ ਬੋਡੀ ਆਪਾਂ ਵੇਟ ਕਵਾਂਗੇ ਵੀ ਪੂਰੀ ਸਰੀਰਕ ਬਣਤਰ ਜਿਹੜੀ ਆ ਭਾਰੀ ਆ, ਠੀਕ ਹੈ ਜੀ। ਬਾਕੀ ਥਣ ਥੁਣ ਜਿਹੜਾ ਤੁਸੀਂ ਵੇਖੋਗੇ ਚੰਗੀ ਸੋਹਣੀ ਵੰਡ ਤੇ ਆ ਤੇ ਹੈ ਵੀ ਬਿਲਕੁਲ ਮੁੱਠੀ ਦਾ। ਜੇਕਰ ਦੋਸਤੋ ਦਸ ਕੁ ਦਿਨ ਦਾ ਸਮਾਂ ਵੀਰ ਅਰਸ਼ ਕਹਿੰਦਾ ਵੀ ਲੈ ਜੂਗੀ, ਜਿਵੇਂ ਅੱਗੇ ਮਾਲਕਾਂ ਨੇ ਕਿਹਾ ਉਵੇਂ ਅੱਗੇ ਵੀਰ ਨੇ ਦੱਸਣਾ ਹੁੰਦਾ। ਤੇ ਜੇ ਦਸ ਕੁ ਦਿਨ ਦੋਸਤੋ ਲੈ ਜਾਂਦੀ ਆ ਤਾਂ ਤੁਸੀਂ ਜਿਹੜਾ ਇਮੇਜਿਨ ਕਰ ਸਕਦੇ ਹੋ ਵੀ ਹਵਾਨਾ ਜਿਹੜਾ ਦੋਸਤੋ ਵਾਕਈ ਹੀ ਪੰਦਰਾਂ ਚੌਦਾਂ ਲੀਟਰ ਵਾਲਾ ਬਣਾਊਗੀ, ਵਿਖਾਲਾ ਬੇਸ਼ੱਕ, ਠੀਕ ਆ। ਬਾਕੀ ਦੁੱਧ ਜਿਹੜਾ ਸੇਵਾ ਦਾ ਕੋਈ ਗਰੰਟੀ ਨਹੀਂ ਹੁੰਦੀ ਗੀ, ਪਸ਼ੂ ਵੱਡਾ ਹੈਗਾ, ਜਿਹੜੀ ਝੋਟੀ ਹੈ ਵੱਡੇ ਖੁੱਲ੍ਹੇ ਕੱਦ ਬੁੱਤ ਦੀ ਆ। ਤੇ ਅਰਸ਼ ਵੀਰੇ ਕਿੰਨੇ ਕੁ ਲੈਣ ਦੇਣੇ ਦਾ ਰੱਖਿਆ ਫਿਰ?
ਵੀਰ ਜੀ, ਇਹ ਮੰਗਣ ਨੂੰ ਭਾਵੇਂ ਇੱਕ ਦਸ ਮੰਗੀ ਜੀ, ਉਹ ਵੀਰ ਜੀ ਆਪਣੇ ਤੇ ਗੱਲਾਂ ਨਹੀਂ ਆਈਆਂ।
ਹੂੰ
ਵੀਰ ਜੀ ਆਪਾਂ ਹਾਂ ਨਾ ਹੀ ਸਤਾਨਵੇਂ ਹਜ਼ਾਰ ਦੀ ਦੇਣੀ, ਇਹਦੇ ਦੇ ਵਿੱਚੋਂ ਮਾਨਤਾਨ ਕਰਾਂਗੇ।
ਸਤਾਨਵੇਂ, ਠੀਕ ਆ।
ਹਾਂਜੀ ਵੀਰ ਜੀ। ਹਾਂਜੀ।
ਲਓ ਵੀ ਭਰਾਵੋ ਆਹ ਕਰੋ ਜੀ,
ਬਾਕੀ ਵੀਰ ਜੀ ਜੇ ਦਿਨ ਦਸ ਖੜੂਗੇ ਜੇ ਵੀਰ ਜੀ, ਸ਼ਾਇਦ ਹੀ ਆਉਂਦਾ ਵਾ ਚੌਂ ਥਣਾਂ ਚੋਂ।
ਹਜੇ ਸ਼ਾਇਦ ਹੀ ਆ।
ਹਾਂਜੀ ਵੀਰ ਜੀ।
ਹੂੰ ਆਹ ਵੇਖੋ ਵੀ ਨਾਰਮਲੀ ਦੋਸਤੋ ਗੱਲ ਕਰੀਏ ਨਾ, ਇਹੋ ਜਿਹੀ ਝੋਟੀ ਦਾ ਮੁੱਲ ਚਾਹੇ ਮੱਝ ਦਾ ਮੱਝ ਦਾ ਕਹਿ ਲਈਏ ਮੁੱਲ ਵੀ ਲੱਖੋਂ ਕੋਈ ਵੀਰ ਸਵਾ ਲੱਖ ਵੀ ਕਰ ਸਕਦਾ, ਕਿਉਂਕਿ ਡਿਮਾਂਡ ਜਿਹੜੀ ਆ ਦੋਸਤੋ ਆਪਦੀ ਮਨ ਮਰਜ਼ੀ ਦੀ ਹੁੰਦੀ ਹੈ, ਜਿੰਨੀ ਕੋਈ ਮਰਜ਼ੀ ਕਰੀ ਜਾਵੇ। ਪਰ ਇੱਥੇ ਜਿਹੜਾ ਵੀਰ ਅਰਸ਼ ਦੀ ਗੱਲ ਕਰ ਲਈਏ ਵੀ ਸਤਾਨਵੇਂ ਹਜ਼ਾਰ ਲੱਖ ਦੇ ਅੰਦਰ ਬਾਹਰ ਜਿਹੜੀ ਡਿਮਾਂਡ ਕੀਤੀ ਆ ਸਤਾਨਵੇਂ, ਉਹਦੇ 'ਚ ਕਿਸੇ ਵੀਰ ਨੂੰ ਜੇਕਰ ਪਸੰਦ ਆਉਂਦੀ ਆ, ਚੰਗੀ ਲੱਗਦੀ ਆ ਇਹ ਝੋਟੀ, ਤੇ ਤਸੱਲੀ ਕਰੋ, ਪਹਿਲਾਂ ਤਿੱਪ ਕੇ ਕਰੋ ਚੌਂ ਥਣਾਂ ਦੀ, ਠੀਕ ਹੈ ਜੀ। ਓਕੇ ਰਿਪੋਰਟ ਹੋਈ ਤੇ ਸਤਾਨਵੇਂ ਦੇ ਵਿੱਚੋਂ ਜਿੰਨੀ ਕੁ ਗੁੰਜਾਇਸ਼ ਹੋਈ ਵਿੱਚੋਂ ਮਾਨਤਾਨ ਕਰਾਉਣਾ ਹੋਇਆ ਉਹ ਤੁਹਾਡਾ ਘਰੇ ਆਇਆਂ ਦਾ ਜ਼ਰੂਰ ਕੀਤਾ ਜਾਊਗਾ। ਕਿਉਂ ਬਾਈ ਇਸ ਤਰ੍ਹਾਂ ਹੀ ਆ, ਵਿੱਚੋਂ ਮਾਨਤਾਨ ਹੋ ਜਾਊਗਾ ਨਾ?
ਬਿਲਕੁਲ ਵੀਰ ਜੀ, ਬਿਲਕੁਲ ਵੀਰ ਜੀ, ਬਿਲਕੁਲ ਵੀਰ ਜੀ ਹੋ ਜਾਊਗਾ।
ਠੀਕ ਆ।
ਹਾਂਜੀ
ਤੇ ਪੂਰੇ ਵੱਡੇ ਕੱਦ।
ਵੀਰ ਜੀ, ਆਪਾਂ ਉਹ ਗੱਲ ਨਹੀਂ, ਆਪਣੇ ਤਾਂ ਇੱਥੇ ਵੀ ਜੇ ਭਾਣਾ ਹੀ ਆਉਂਦੀਆਂ ਆਪਾਂ ਭਾਣਾ ਦਿੰਦੇ, ਵਪਾਰੀ ਭਰਾ ਵੀ ਵੀਰ ਲੈ ਕੇ ਵੇਚ ਸਕਦੇ ਆ।
ਬਿਲਕੁਲ
ਬਾਹਰ ਆਪਾਂ ਵੀਰ ਜੀ ਫਿਰਦੇ ਰਹਿੰਦੇ, ਇਹੋ ਜਿਹੀਆਂ ਮੱਝਾਂ ਦਾ ਲੋਕ ਬਿਲਕੁਲ ਬਹੁਤ ਮੁੱਲ ਕਰਦੇ ਆ ਆਪਣੇ ਤੋਂ, ਪਰ ਜਿੱਦਾਂ ਜੇ ਆਪਣੇ ਤੋਂ ਜਾਇਜ਼ ਆਈ ਆਪਾਂ ਜਾਇਜ਼ ਹੀ ਦੇਣੀ, ਜੇ ਮੁੱਲੀ ਆਈ ਤਾਂ ਆਪਾਂ ਮੁੱਲੀ ਹੀ ਦੇਣੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ ਵੀਰ ਜੀ। ਹਾਂਜੀ
ਬਾਕੀ ਨਾਰਮਲੀ ਦੋਸਤੋ ਸਾਰੇ ਵੀਰ ਆਪਾਂ ਵੇਖਦੇ ਰਹਿੰਦੇ ਆ, ਇਹੋ ਜਿਹੇ ਪਸ਼ੂ ਆ ਜਿਵੇਂ ਜਿਵੇਂ ਦੀ ਮੱਝ ਵੀਰ ਨੇ ਝੋਟੀ ਰੱਖੀ ਆ, ਬਿਲਕੁਲ ਅੱਗੋਂ ਲੈ ਕੇ ਆਂਦੀ ਆ, ਠੀਕ ਆ। ਹਵਾਨੇ ਦਾ ਸਟਰਕਚਰ ਵੇਖੋ। ਤੇ ਅਰਸ਼ ਬਾਈ ਕਿੰਨਾ ਕੁ ਦੁੱਧ ਵੈਸੇ ਕਿਹਾ ਸੀਗਾ ਨਾਰਮਲੀ?
ਵੀਰ ਜੀ, ਉਹਨਾਂ ਕਹੇ ਪਹਿਲਾਂ ਨੇ ਚੌਦਾਂ ਕਿਲੋ ਦੁੱਧ ਦਿੱਤਾ ਜੀ।
ਹਾਂਜੀ
ਹਾਂਜੀ ਵੀਰ ਜੀ, ਹੁਣ ਇਹ ਦੂਜੇ ਸੂਏ ਸੁਣੀ ਪੱਕਾ ਨੈਟ।
ਹਾਂ
ਹਾਂਜੀ, ਹੁਣ ਵੀਰ ਜੀ ਵੇਖਣ ਨੂੰ ਤੇ ਵੀਰ ਜੀ ਜਾਪਦਾ ਵੀ ਸੋਲਾਂ ਸਤਾਰਾਂ ਕਿਲੋ ਦਊਗੀ, ਪਰ ਚੌਦਾਂ ਪੰਦਰਾਂ ਤੋਂ ਨਹੀਂ ਮਰਦੀ, ਚੌਦਾਂ ਪੰਦਰਾਂ ਦੀ ਉਹਨਾਂ ਗਰੰਟੀ ਦਿੱਤੀ ਵੀਰ ਜੀ।
ਹੂੰ ਲਓ ਵੀ ਭਰਾਵੋ, ਠੀਕ ਆ।
ਹਾਂਜੀ
ਬਾਕੀ ਕਿਸੇ ਨੂੰ ਜਿੰਨੇ ਵੀ ਹਿਸਾਬ ਕਿਤਾਬ ਦੀ ਲੱਗਦੀ ਆ ਉਹ ਤੁਸੀਂ ਆਪਦੇ ਸੋਚ ਸਮਝ ਆਪਦੇ ਹਿਸਾਬ ਕਿਤਾਬ ਨਾਲ ਵੀ ਸੋਚ ਸਕਦੇ ਹੋ। ਤੇ ਆਹ ਵੇਖੋ ਜੀ, ਆਹ ਦੇਖੋ, ਠੀਕ ਹੈ ਜੀ, ਥਣ ਥੁਣ ਜਿਹੜਾ ਦੋਸਤੋ ਬਿਲਕੁਲ ਐਨ ਮੁੱਠੀ ਵਾਲਾ ਥਣ ਤੇ ਬਿਲਕੁਲ ਹਜੇ ਸ਼ਹਿਦ ਆਉਂਦਾ ਥਣਾਂ ਦੇ ਵਿੱਚ, ਠੀਕ ਆ। ਕੋਈ ਦਸ ਕੁ ਦਿਨ ਦਾ ਸਮਾਂ ਲੈ ਜਾਊਗੀ ਤੇ ਹਜੇ, ਕਿਉਂਕਿ ਇੱਕ ਤਾਂ ਰਾਜੀ ਆ, ਠੀਕ ਆ, ਇੱਕ ਝੋਟੀ ਰਾਜੀ ਬਹੁਤ ਆ ਤੇ ਇੱਕ ਆਪਾਂ ਮੰਨ ਸਕਦੇ ਹਾਂ ਵੀ ਪਸ਼ੂ ਜਿਹੜਾ ਰਾਜੀ ਆ, ਕੋਈ ਦੋ ਦਿਨ ਚਾਰ ਦਿਨ ਉੱਪਰ ਵੀ ਲੈ ਕੇ ਜਾ ਸਕਦਾ, ਠੀਕ ਆ। ਤੇ ਬਾਕੀ ਅਰਸ਼ ਦੇ ਜਿਹੜੇ ਨੰਬਰ ਦੋਸਤੋ ਉਹ ਆਪਾਂ ਲੈ ਲੈਂਦੇ ਹਾਂ ਸੰਪਰਕ ਨੰਬਰ, ਠੀਕ ਆ। ਅਰਸ਼ ਵੀਰੇ ਦੇ ਨੰਬਰ ਆਪਣੇ ਵੀਰ ਜਿਨ੍ਹਾਂ ਤੇ ਵੀਰਾਂ ਨੇ ਕਾਲ ਕਰਨੀ ਆਪਾਂ ਨੂੰ।
ਵੀਰ ਜੀ ਆਪਣਾ ਨੰਬਰ ਛਿਆਸੀ ਨੌ ਤਰਾਨਵੇਂ ਤੇ ਬਾਰਾਂ ਛੇ ਸੌ ਸੱਠ।
ਹਾਂਜੀ ਹਾਂਜੀ,
ਹਾਂਜੀ ਵੀਰ ਜੀ, ਦੂਜਾ ਮਾੜਾ ਜਿਹਾ ਮੈਂ ਕੱਢ ਕੇ ਦਿੰਦਾ ਜੀ।
ਆ ਕੋਈ ਕਰਾ ਦਿਓ ਨੋਟ ਜੀ।
ਹਾਂਜੀ।
ਹਾਂਜੀ, ਬਿਆਸੀ ਇੱਕ ਸੌ ਬਹੱਤਰ
ਬਿਆਸੀ ਇੱਕ ਸੌ ਬਹੱਤਰ ਬਿਆਸੀ ਚਾਰ ਸਤਾਨਵੇਂ।
ਬਿਆਸੀ ਚਾਰ ਸਤਾਨਵੇਂ, ਠੀਕ ਆ।
ਹਾਂਜੀ।
ਇਹ ਦੋਨੋਂ ਨੰਬਰ ਜਿਹੜੇ ਆ ਦੋਸਤੋ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ, ਨੰਬਰਾਂ 'ਤੇ ਤੁਸੀਂ ਸੰਪਰਕ ਕਰਨਾ, ਅਰਸ਼ ਵੀਰ ਦੇ ਨਾਲ ਗੱਲਬਾਤ ਕਰ ਸਕਦੇ ਹੋ। ਦੋਵੇਂ ਝੋਟੀਆਂ ਵਧੀਆ ਨੇ। ਜੇਕਰ ਕਿਸੇ ਵੀਰ ਨੇ ਪੈਸੇ ਘੱਟ ਲਾਇਆ ਸਰਦਾ ਤੇ ਪਹਿਲੇ ਨੰਬਰ ਵਾਲੀ ਝੋਟੀ ਤੁਹਾਨੂੰ ਪਰਫੈਕਟ ਆ, ਅੱਠ ਕਿਲੋ ਪੱਕਾ ਦੁੱਧ ਆ, ਉਹ ਤੁਸੀਂ ਵੈਰੀਫਾਈ ਕਰਨੀ ਆ, ਤਸੱਲੀ ਕਰਨੀ ਆ, ਘਰ ਵਿਜ਼ਿਟ ਕਰਕੇ ਇੱਕ ਟਾਈਮ ਦੀ ਚੁਆਈ ਕਰ ਲਿਓ, ਦੋਵਾਂ ਦੀ ਕਰ ਲਿਓ।
ਝੋਟੀ ਵੀਰ ਜੀ ਆਪਾਂ ਦੂਜੀ ਗੱਲ ਇਹ ਆਪਾਂ ਪਹਿਲਣ ਦੂਜਣ ਹੀ ਲਿਆਉਣੇ ਆ।
ਹਾਂ
ਹਾਂਜੀ, ਆਪਾਂ ਨੂੰ ਵੀਰ ਜੀ ਸ਼ੁਰੂ ਤੋਂ ਹੀ ਸ਼ੌਂਕ ਆ, ਦਾਦਿਆਂ ਬਾਬਿਆਂ ਤੋਂ ਹੀ ਤੁਰਿਆ ਆਉਂਦਾ।
ਹਾਂਜੀ,
ਝੋਟੀ ਆਪਾਂ ਪਹਿਲਣ ਦੂਜਣ ਹੀ ਲਿਆਉਣੇ ਆ, ਨਾ ਸੂਆ ਤੀਜਾ ਲਿਆਈਦਾ ਨਾ ਚੌਥਾ ਲਿਆਈਦਾ।
ਲਓ ਜੀ,
ਹਾਂਜੀ ਵੀਰ ਜੀ, ਝੋਟੀ ਲਿਆਉਣੀ ਪਹਿਲਣ ਦੂਜਣ ਹੀ ਲਿਆਉਣੀ, ਭਾਵੇਂ ਦੋ ਹਜ਼ਾਰ ਬੇਸ਼ੱਕ ਮਹਿੰਗੀ ਲਈਏ, ਲਿਆਉਣੀ ਪਹਿਲਣ ਦੂਜਣ ਦੀ।
ਹਾਂ ਠੀਕ ਆ ਜੀ।
ਹਾਂਜੀ।
ਲਓ ਵੀ ਭਰਾਵੋ ਕਰੋ ਚੈੱਕ, ਠੀਕ ਆ। ਪਸੰਦ ਆਊਗਾ ਮਾਲ ਵੀਰ ਦਾ, ਬੇਸ਼ੱਕ ਦੋ ਕੁ ਨਾਗ ਹੀ ਹੁੰਦੇ ਆ ਪਰ ਸੁਥਰੇ ਹੁੰਦੇ ਆ, ਸਾਫ਼ ਹੁੰਦੇ ਆ, ਇਹ ਤੁਸੀਂ ਆਣ ਕੇ ਘਰੇ ਆਪ ਵੀ ਵੇਖ ਲੈਣਾ, ਠੀਕ ਆ। ਤੇ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।